ਜਿਹੜੀ ਸ਼ਾਮੀ ਬੈਕ ਆਊਟ ਹੋ ਗਈ, ਉਹਦੇ ਬਾਰੇ ਕੀ ਸਵਾਲ?
ਅੱਜ ਐਕਚੁਅਲੀ ਇੱਕ ਸਿਵਲ ਡਿਫੈਂਸ ਡਰਿਲ ਕੀਤੀ ਗਈ ਹੈ in case of air strike, ਕਿ ਉਸ ਕੇਸ ਦੇ ਵਿੱਚ ਕਿਵੇਂ ਚੇਤੰਨ ਰਹਿਣਾ। ਉਹਦੇ ਸਬੰਧ ਦੇ ਵਿੱਚ ਸਾਰੇ ਪੰਜਾਬ 'ਚ ਜਿਵੇਂ ਹਦਾਇਤਾਂ ਆਈਆਂ, ਉਸ ਹਿਸਾਬ ਨਾਲ ਇੱਥੇ 6 ਵਜੇ ਡਰਿਲ ਸ਼ੁਰੂ ਕੀਤੀ ਗਈ ਹੈ। ਮੇਰੇ ਨਾਲ ਪੁਲਿਸ, ਡਾਕਟਰ, ਫਾਇਰ ਸਰਵਿਸਿਜ਼, ਆਪਣੇ ਪੰਜਾਬ ਹੋਮ ਗਾਰਡਸ, ਇਹਨਾਂ ਸਾਰੇ ਡਿਪਾਰਟਮੈਂਟ ਵੱਲੋਂ ਆਫਿਸਰ ਆਏ ਆ। ਉਹਨਾਂ ਨੇ ਰਲ ਕੇ ਇੱਥੇ ਇੱਕ ਡਰਿਲ ਕੀਤੀ ਹੈ, ਜਿਹਦੇ 'ਚ ਅਸੀਂ ਆਮ ਪਬਲਿਕ ਨੂੰ, ਆਫਿਸ ਸਟਾਫ ਨੂੰ, ਸਾਰਿਆਂ ਨੂੰ ਦੱਸਿਆ ਕਿ ਜੇ ਇਨ ਕੇਸ ਏਅਰ ਸਟ੍ਰਾਈਕ ਹੋ ਜਾਂਦੀ ਹੈ ਤੇ ਉਸ ਕੇਸ 'ਚ ਕੀ ਕਰਨਾ ਵਾ ਤੇ ਕਿਵੇਂ ਆਪਣੇ ਆਪ ਨੂੰ ਤਿਆਰ ਰੱਖਣਾ ਇਸ ਕੰਮ ਦੇ ਵਿੱਚ। ਸੋ ਇਸੇ ਹੀ ਸੰਦਰਭ ਦੇ ਵਿੱਚ ਅੱਜ ਇੱਕ ਡਰਿਲ ਕੀਤੀ ਗਈ ਸੀ ਤੇ ਜਿਹਨੂੰ ਆਪਰੇਸ਼ਨ ਸ਼ੀਲਡ ਦਾ ਨਾਮ ਦਿੱਤਾ ਗਿਆ ਵਾ ਤੇ ਉਹਦੇ ਸਬੰਧ 'ਚ ਹੀ ਇਹ ਸਾਰੀ ਦੀ ਸਾਰੀ ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ।
ਜਿਵੇਂ ਕਿ ਭਾਰਤ ਸਰਕਾਰ ਵੱਲੋਂ ਪਹਿਲਾਂ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ ਸੀ, ਹੁਣ ਆਪਰੇਸ਼ਨ ਸ਼ੀਲਡ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਸ਼ੀਲਡ ਦਾ ਮਤਲਬ ਹੈ ਆਪਣੇ ਆਪ ਦੀ ਪ੍ਰੋਟੈਕਸ਼ਨ ਕਰਨੀ।
ਤੇ ਆਪਣੇ ਨੂੰ ਤਿਆਰ ਰਹਿਣਾ ਆਗਾਮੀ ਦੁਬਾਰਾ ਹਾਲਾਤਾਂ ਕੋਈ ਇਹੋ ਜਿਹੀਆਂ ਬਣਦੀਆਂ। ਤੇ ਹੁਣ ਸਾਡੇ ਮਾਨਯੋਗ ਡੀਜੀਪੀ ਸਾਹਿਬ ਸੰਜੀਵ ਕਾਲੜਾ ਜੀ ਵੱਲੋਂ ਆਦੇਸ਼ ਮਿਲੇ ਸੀ, ਪੂਰੇ ਪੰਜਾਬ 'ਚ ਸ਼ਾਮੀ 6 ਵਜੇ ਮੌਕ ਡਰਿਲ ਹੋਏਗੀ, ਜਿਹਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਜ਼ਿਲ੍ਹੇ ਕੰਪਲੀਟ ਕੀਤੇ, ਕਵਰ ਕੀਤੇ ਨੇ ਅਤੇ ਜਿਹੜੀਆਂ ਏਅਰ ਰੇਡ ਵਾਰਨਿੰਗਸ ਹੁੰਦੀਆਂ, ਉਸ ਤੋਂ ਬਾਅਦ ਕਿਵੇਂ ਆਪਾਂ ਉਹਨੂੰ ਹੈਂਡਲ ਕਰਨਾ ਹੈ, ਕਿਵੇਂ ਕੈਜੂਅਲਟੀ ਹੋਏਗੀ, ਕਿਵੇਂ ਉਹਨੂੰ ਪਿਕਅਪ ਕਰਨਾ ਤੇ ਆਮ ਲੋਕਾਂ ਨੂੰ ਪਤਾ ਲੱਗੇ। ਇਸ ਚੀਜ਼ ਦਾ ਮਾਧਿਅਮ ਆਪਾਂ ਇੱਕ ਐਕਸਰਸਾਈਜ਼ ਦੇ ਥਰੂ ਕੀਤਾ ਹੈ ਤੇ ਤੁਹਾਡੇ ਥਰੂ ਆਪਾਂ ਸਾਰੇ ਜਿੰਨੇ ਵੀ ਨਗਰ ਵਾਸੀਆਂ ਨੇ, ਉਹਨਾਂ ਥਰੂ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਹੰਗਾਮੀ ਸਿਚੁਏਸ਼ਨ ਵਿੱਚ ਆਪਣੇ ਆਪ ਨੂੰ ਕਿਵੇਂ ਬਚਾਅ ਕਰੋ ਤੇ ਕਿਵੇਂ ਆਪਣੇ ਪੈਨਿਕ ਕ੍ਰੀਏਟ ਨਾ ਹੋਵੇ, ਕਿਵੇਂ ਆਪਾਂ ਜਾਨ ਮਾਲ ਦੀ ਰੱਖਿਆ ਕਰ ਸਕਦੇ ਹਾਂ ਜੀ।